ਵਿਦਾਇਕ ਜਗਦਾਰ ਸਿੰਘ ਢਿਆਲਪੁਰਾ ਵੱਲੋਂ ਸਮਰਾਲਾ ਸ਼ਹਿਰ ਦੀਆਂ ਖਸਾ ਹਾਲਤ ਸੜਕਾਂ ਨੂੰ ਦੇਖਦੇ ਹੋਏ ਉਟਾਲਾ ਤੋਂ ਪਿੰਡ ਬਾਲਿਓ ਤੱਕ ਸੜਕ ਬਣਾਉਂਦਾ ਕੰਮ ਸ਼ੁਰੂ ਕਰਵਾਇਆ ਗਿਆ ਇਸ ਬੰਦ ਦੇ ਵਿੱਚ ਵਿਦਾਇਕ ਜਗਦਾਰ ਸਿੰਘ ਢਿਆਲਪੁਰਾ ਨੇ ਦੱਸਿਆ ਕਿ ਕੁਝ ਸਮੇਂ ਪਹਿਲਾਂ ਭਾਰੀ ਬਰਸਾਤ ਆਣ ਕਾਰਨ ਸ਼ਹਿਰ ਦੀਆਂ ਸੜਕਾਂ ਟੁੱਟ ਗਈਆਂ ਸਨ ਪਰ ਉਹਨਾਂ ਸੜਕਾਂ ਦੀ ਮੁਰੰਮਤ ਦੀ ਮਿਆਦ ਅਗਲੇ ਸਾਲ ਤੱਕ ਸੀ ਪਰ ਸ਼ਹਿਰ ਵਾਸੀਆਂ ਦੀ ਦਿੱਕਤ ਪਰੇਸ਼ਾਨੀਆਂ ਨੂੰ ਦੇਖਦੇ ਹੋਏ 1 ਸਾਲ ਪਹਿਲਾਂ ਹੀ ਲੋਕਾਂ ਨੂੰ ਰਾਹ ਦਿਵਾਉਣ ਲਈ ਪਿੰਡ ਉਟਾਲਾ ਤੋਂ ਪਿੰਡ ਬਾਲੇਓ ਤੱਕ ਸੜਕਾ ਬਣਾਉਣ ਦਾ ਕੰਮ ਸ਼ੁਰੂ ਕਰਵਾਇਆ ਗਿਆ। ਉਹਨਾਂ ਦੱਸਿਆ ਕਿ ਇਸ ਉੱਪਰ ਤਕਰੀਬਨ 6 ਕਰੋੜ ਰੁਪਏ ਦੀ ਲਗਤ ਆਵੇਗੀ। ਉਹਨਾਂ ਇਹ ਵੀ ਕਿਹਾ ਕਿ ਇਸ ਤੋਂ ਬਾਅਦ ਰਚਾਵਾ ਬਿੱਜਾ ਸੜਕ ਹੈ ਉਸ ਉੱਪਰ ਪਾਰੀ ਬਰਸਾਤਾ ਕਾਰਨ ਢੋਏ ਪਏ ਹਨ ਉਸ ਦਾ ਵੀ ਪੈਚ ਵਰਕ ਸ਼ੁਰੂ ਹੋ ਜਾਵੇਗਾ। ਤੋਂ ਮੁੜ ਤਾਂ ਇਹ ਉਹ ਕਿਹੜੀ ਸੜਕ ਦਿੱਸੂਗੀ ਜਿਹੜੀ 메ਨ ਬਾਜ਼ਾਰ ਦੇ ਵਿੱਚ ਸੜਕ ਰਹਿ ਗਈ ਆ ਪਤਾ ਹੀ ਹੈ ਵੀ ਜੇ ਪਿਛੇ ਜਿਹੜਾ ਆਪਾਂ ਕੰਮ ਕਰਾਇਆ ਸੀਗਾ ਮਸ਼ੂਲਾ ਰੋਡ ਤੋਂ ਲੈ ਕੇ 메ਨ ਸਮਰਾਲਾ ਰੋਡ ਆ ਜਿਹੜਾ ਮਸ਼ੂਲਾ ਵਾਲੀ ਸੜਕ ਉਸ ਤੋਂ ਬਾਅਦ ਜਿਹੜਾ ਸਮਰਾਲਾ ਦਾ ਕਾਫੀ ਹਿੱਸਾ ਬਚਦਾ ਰਹਿ ਗਿਆ ਸੀਗਾ ਹੈ ਨਾ ਉਹ ਤੋਂ ਬਾਅਦ 메ਨ ਬਾਜ਼ਾਰ ਰਹਿ ਗਿਆ ਤੇ ਬਾਕੀ ਇਟਾਲ ਵਾਲੇ ਪਾਸੇ ਇਹ ਸਾਰੀ ਜਿਹੜੀ ਸੜਕ ਦਾ ਜਿਹੜਾ ਕੰਮ ਆ ਉਹ ਅੱਜ ਸ਼ੁਰੂ ਹੋਣ ਲੱਗਿਆ ਤੇ ਵਾਸਤੇ 6 ਕਰੋੜ ਰੁਪਏ ਮਨਜ਼ੂਰ ਹੋਇਆ ਤੇ ਅੱਜ ਕੰਮ ਸਟਾਰਟ ਹੋ ਜੂਗਾ ਕਿਉਂਕਿ ਸਾਨੂੰ ਵੀ ਇਹ ਵੀ ਸਿੱਤੂ-ਛਤਿਏ ਸ਼ਰਕ ਬਣ ਜੂ ਕਿਉਂਕਿ ਜਿਆਤੋਂ 10 ਤੱਕ ਦਿਨਾਂ ਤੱਕ ਲੇਖੀ ਇੱਕੋ ਠੰਡਾ ਮੌਸਮ ਸ਼ੁਰੂ ਹੋ ਜਾਣਾ ਤੇ ਸ਼ਰਕਿੰਦੀ ਬਣਨੀ ਹੈਗੀ ਨਹੀਂ ਤੇ ਸਾਨੂੰ ਰੀਕ ਕਰਨੀ ਪਈ ਸੀ ਲਗਭਗ ਮਾਰਤ ਤੱਕ ਦੀ ਤੇ ਅੱਜ ਇਹ ਜਿਹੜਾ ਸ਼ਰਕ ਹੈ ਜਿਹੜਾ ਅੱਜ ਜਿਹਦਾ ਕੰਮ ਸ਼ੁਰੂ ਹੋਣ ਲੱਗਿਆ ਮਵਾਫਕਤ ਵੀ ਦਿੰਦਾ ਸ਼ਹਿਰ ਵਾਸੀਆਂ ਨੂੰ ਕਿ ਜਦੋਂ ਵੀ ਹੁਣ ਸ਼ਰਕ ਟੁੱਟਣੀ ਸ਼ੁਰੂ ਹੋ ਗਈ ਸੀ ਇਸ ਦੇ ਵਿੱਚ ਤੇ ਟਾਈਮ ਸਰ ਸ਼ਰਕ ਦੀ ਜਿਹੜੀ ਬਣਾਈ ਹੈ ਸ਼ੁਰੂ ਕਰ ਲਈ ਹੈ ਤੇ ਜਲਦੀ ਜਿਹੜਾ ਜਿਹੜਾ ਪੂਰਾ ਕਰ ਦਵਾਂਗੇ ਇਹ ਸਮਰਾਲੇ ਦੀ ਹਦੂਦ ਪੁੱਛਿਆ ਜਿਹੜੀ ਉਹੀ ਕਰ ਰਹੇ ਆ ਜੇ ਸਮਰਾਲੇ ਤੋਂ ਬਾਹਰ ਨੂੰ ਨਹੀਂ ਸਮਰਾਲੇ ਦੀ ਹਦੂਦ ਇਹ ਕਿਸ ਤਰ੍ਹਾਂ ਦੇ ਲੱਗਦਾ ਸਮਰਾਲੇ ਦੇ ਬਾਹਰਲੀ ਸਾਈਡ ਤੇ ਦੂਜੇ ਪਾਸੇ ਜਿੱਨਾ ਆਪਣੇ ਜੇ ਮatschwar ਗੱਲ ਕਰੀਏ 44 ਸੜਕ ਤਾਂ ਲਗਭਗ ਉਹ ਜਿਹੜਾ ਸੈਕੰਡਰੀ ਸਕੂਲ ਆ ਉੱਥੇ ਤੱਕ ਇਹ ਸੜਕ ਸਾਰੀ ਵੀ ਸਾਰੀ ਬਣਨੀ ਹੈ ਮatschwar ਰੋਡ ਉੱਤੇ ਜਿੱਥੇ ਤੋਂ ਆਣੀ ਹੈ ਮatschwar ਰੋਡ ਉੱਤੇ ਜਿੱਥੇ ਜਿੱਥੋਂ ਸ਼ੁਰੂਆਤ ਹੁੰਦੀ ਹੈ ਜਿੱਥੇ ਪਿਛਲੀ ਸੜਕ ਛੱਡ ਕੇ ਗਏ ਨੇ ਜਿੰਨੀ ਵੀ ਸੜਕ ਰਹਿੰਦੀ ਆ ਉਹ ਸਾਰੀ ਸਾਰੀ ਪੂਰੀ ਜਿੰਨੀ ਪਰ ਬਾਉਂਡਰੀ ਵਿੱਚ ਪੈਸਾ ਇਹ ਨਹੀਂ ਇਹ ਸਾਰੀ ਸ਼ਰਕ ਨਵੀਂ ਬਣ ਲਗੀ ਹੈ ਤੇ ਇਸ ਤੋਂ ਅਗਲਾ ਪ੍ਰੋਜੈਕਟ ਜਿਹੜਾ ਤਿਆਰੀ ਹੈ ਇਹ ਤੋਂ ਬਾਅਦ ਜਿਹੜੀਆਂ ਦੂਜੀਆਂ ਦੋ ਸ਼ਰਕਾਂ ਸਾਡੀ ਹੈਗੀਆਂ ਜੇ ਮੈਂ ਗੱਲ ਕਰਾਂ ਚਾਵਾ ਰੋਡ ਦੀ ਚਾਵਾ ਰੋਡ ਦਾ ਜਿਹੜਾ ਟਾਈਮ ਪੀਰੀਅਡ ਹੈ ਸ਼ਰਕ ਦਾ ਉਹ ਅਗਲੇ ਸਾਲ ਪੂਰਾ ਹੋ ਰਿਹਾ ਤੇ ਕੁਝ ਕਿ ਟੋਏ ਪੈ ਨੇ ਕਿ ਉਹ ਸੱਤਾ ਕਾਫੀ ਹੋਈਆਂ ਨੇ ਤੇ ਉੱਥੇ ਜਿਹੜਾ ਮੇਨ ਪੈਚ ਵਰਕ ਆ ਉਹਦਾ ਪੈਚ ਵਰਕ ਕਰਵਾਉਣਾ ਜੀ ਲੜਦੇ ਆ